ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬ farming page ਹੈ, ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਪਾ ਰਹੇ ਹਾਂ ਪਹਿਲਾ ਰੇਹ, ਇਹ ਗੱਟਾ ਥੱਲੇ ਪਾਇਆ ਹੋਇਆ ਯੂਰੀਏ ਦਾ।
ਇਹ ਤੁਹਾਨੂੰ ਦਿੱਤੀ ਆ। ਇਹ ਬਿਲਕੁਲ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਇਹ ਆਪਦੇ ਆਪ ਪਾਇਆ ਕਰੋ, ਕਿਰਾਏ ਤੇ ਰੇਹ ਬਹੁਤ ਮਹਿੰਗਾ ਪੈਂਦਾ।
100 ਰੁਪਏ ਗੱਟਾ ਕਰਤਾ।
100 ਰੁਪਏ ਗੱਟਾ ਕਰਤਾ ਬਿਨਾਂ ਰਲਾਏ ਕੁਛ। ਅੱਲਾ ਰਲਾਉਣਾ ਵੀ ਨਹੀਂ ਚਾਹੀਦਾ, ਕੱਲਾ ਜਿੰਕ ਪਾਓ। ਦੁਕਾਨਾਂ ਵਾਲੇ ਹੁੰਦੇ ਨੇ ਤਾਂ ਉਹੀ ਕਹੀ ਜਾਂਦੇ ਹੁੰਦੇ ਨੇ, ਆਹ ਪਾ ਦੇ, ਆਹ ਪਾ ਦੇ।
ਵਾਧੂ ਦੇ ਉਹੀ ਜ਼ਹਿਰਾਂ ਨਹੀਂ ਸੁੱਟਣੇ ਚਾਹੀਦੇ ਪੈਕਟ।
ਨਾ, ਉਹਦਾ ਕੋਈ ਫਾਇਦਾ ਨਹੀਂ।
ਜਿਵੇਂ ਹੁਣ ਤੱਤ ਨੇ, ਜਿੰਕ ਹੋ ਗਿਆ, ਪੋਟਾਸ ਹੋ ਗਿਆ, ਇਹ ਚੀਜ਼ਾਂ ਪਾਉਣੀਆਂ ਚਾਹੀਦੀਆਂ ਨੇ ਹੋਰ।
ਬਸ ਹੋਰ ਕੁਛ ਨਾ ਪਾਓ। ਨਹੀਂ।
ਜਿੰਕ 21% ਜਾਂ 33%।
ਹਾਂ, ਝੋਲੀ ਕੱਢ ਰਾਮੇ ਦੇ ਕੋਠੇ ਚੋਂ, ਮੰਡ ਜਾ ਪਾ ਕੇ ਮੋਢਿਆਂ 'ਚ, ਠੀਕ ਹੈ, ਵਿਚਾਲੇ ਲੱਗ ਜੀ ਉਦਣ ਵਾਂਗੂ। ਆ ਇੱਕ ਝੋਲੀ ਪਾ ਕੇ ਦਮ ਲੈਣਾ ਫਿਰ।
ਐ ਹੁਣ ਜਵਾਕ ਮਾਰਨਾ ਯਾਰ।
ਹੈਂ?
ਦਮ ਤਾਂ ਦਵਾਇਓ, ਜਵਾਕ ਆ।
ਨਹੀਂ, ਦਮ ਪੱਕੂ ਕਿਵੇਂ?
ਉਹ ਉਹੀ ਪੱਕ ਜੂ।
ਇਹ ਜਿੰਕ ਆ ਬਈ, ਹਾਂ ਦੇਖੋ, ਜੇ ਤੁਹਾਡੇ ਲਵੇ ਕੁਛ ਹੋਵੇ ਨਾ ਬਲੇਡ ਬਲੂਡ, ਤਾਂ ਬਸ ਮੋਟਰਸਾਈਕਲ ਦੀ ਚਾਬੀ ਲਓ, ਉਰੇ ਪਾ ਲਓ, ਜਾਂ ਕੋਈ ਡੱਕਾ ਕੰਮ ਦਾ ਪਰਲੀ ਸਾਈਡ ਹੈ। ਹਾਕੀ।
ਚੱਕ ਓਏ।
ਹਾਂ।
ਘੈਂਟ ਤਰੀਕਾ ਵੀ।
ਚੱਕ। ਇਹਦਾ ਬਹੁਤ ਖੋਲਣੇ ਨੇ।
Zinc sulphate. ਲੈ ਜੀਰੀ ਨੂੰ ਕਹਿੰਦੇ ਹੁਣ ਫਰਾਟੇ ਬਣ ਜਾ ਪੰਜੀਰੀ, ਇੰਨਾ ਸਮਾਨ ਪਾਤਾ ਤੇਰੇ 'ਚ।
ਹੈਂ? ਬਹੁਤ ਸਮਾਨ ਪੈ ਗਿਆ ਹੁਣ ਤਾਂ। ਹੁਣ ਤਾਂ ਜੀਰੀਏ ਕਰਦੇ ਅੱਖ।
ਪੰਜੀਰੀ 'ਚ ਨਹੀਂ ਪੈਂਦਾ ਉਹਨਾਂ ਸਮਾਨ ਤਾਂ।
ਪੈਸੇ ਨੇ ਪਾਏ ਤਿੰਨ।
ਰਾਜਾ।
ਠੀਕ ਹੈ।
ਤਿੰਨ ਕਿੱਥੇ? ਆਹ ਤਿੰਨ। ਹਾਂ, ਤਾਂ ਤਿੰਨ ਹੀ ਪੈਣਗੇ। ਜਿਹੜਾ ਬਚੂ ਗਾਹਾਂ ਟੱਪ ਜੂ ਰੇ, ਇਹ 2 ਕਿੱਲੇ ਨਹੀਂ ਹੈਗੇ ਪੂਰੇ। ਹੋ ਪਰ ਸੱਤ।
ਫਿਰ ਕਹਿੰਦਾ।
ਵਿੱਚੇ ਪਾ ਦਾਂਗੇ। ਹਾਂ, ਫਿਰ ਬਚੂ ਕੀ ਤੈਨੂੰ? ਇਹੀ ਥਾਂ ਦਾ ਬਚੂ।
ਆਹ ਤਾਂ ਸੋਚ ਰਾਤ ਨਾ ਪਾਏ ਨਾ ਫਿਰ ਲਾ ਕੇ ਪਾਉਣਾ।
ਐਸਾ ਡਾਲ ਲਵਾ ਹੋਣਗੇ ਨਾ।
ਉਹ ਵੀ ਲਾ ਯਾਰ, ਜੇ ਕਿਤੇ ਸੰਗਣੇ ਹੋਣਗੇ।
ਹਾਂ, ਪੰਜਾਬ ਨੰਬਰ 1।
ਪੰਜਾਬ ਲਾ ਦੇ।
ਪੰਜਾਬ ਲਾ ਦਾਂਗੇ ਬਾਈ।
ਪੰਜਾਬ ਲਾ ਦੇ।
ਨਾ, ਜਿਵੇਂ ਸੰਗਣੇ ਦਾ ਕਰਾਂਗੇ।
ਪੰਜਾਬ ਹੀ ਲਾ ਦਾਂਗੇ ਵਿੱਚ ਹੀ ਲੈ ਕੇ।
ਦੁਬਾਰੇ ਫਿਰ ਦੁਬਾਰਾ।
ਹੈਂ?
ਹੋ ਜਾਂਦੀ ਹੈ।
ਆ ਪਾਣੀ ਜਾਂਦਾ ਸਾਰਾ। ਲੈ।
ਸਾਰਾ ਖੋਲ ਦੀ।
ਖੁੱਲੀਆਂ ਨੇ, ਆ ਖੋਲ ਦੇ। ਇੱਕ ਰਹਿੰਦੀ।
ਤਿੰਨੇ ਪਾ ਕੱਟੀ।
ਇੱਕ ਰਹਿੰਦੀ ਆ, ਖੋਲ ਲੈ ਫੜ।
ਨਹੀਂ ਖੋਲ।
ਐਂ ਪਹਿਲਾਂ ਪਾਣੀ ਲਾਓ ਇੰਨਾ ਕੁ, ਫਿਰ ਇਹ ਉੜਦਾ ਨਹੀਂ। ਹੈਂ?
ਲੋਕਾਂ ਨੇ ਕਾਹਨੂੰ ਕਿਤੇ ਪਾਣੀ ਲਾਇਆ। ਕਿਹੜਾ ਵਾਂਗੂ ਕਰਿਆ ਕਰੋ ਵੀਡੀਓ ਫਿਰ ਪੜਦੇ।
ਕਿਹੜੇ ਉੱਬੇ ਵਾਲੇ ਵਾਂਗੂ? ਉੱਬੇ ਵਾਲੇ ਸਾਡੀ ਗਿਰੀ।
ਆਪਦੇ ਜੋਗਰੀ।
ਚੱਲ ਜੇ ਰਹਿ ਗਿਆ ਫਿਰ ਜਿਹੜਾ ਫਿਰ ਲਾ ਦਾਂਗੇ ਅੱਧੀ। ਨਹੀਂ।
ਇੰਨੇ
ਮਾਰ ਕੇ ਸੁਕਾ ਕੇ ਪਾ ਲਾਂਗੇ ਉੱਤੇ।
ਆਹੋ, ਇੰਨੇ ਕੁ ਤੱਕ ਤਾਂ ਮਿਲੇ ਜਾਊਗੀ। ਮਿਲੇ ਜਾਊਗੀ ਇੰਨੇ ਕੁ ਤੱਕ ਤਾਂ।
ਤਾਂ ਹੋਈ ਹੈ।
ਕਿਹਦੇ?
ਦੂਜੀ ਨੰਬਰ ਆਇਆ।
ਤੇਰੇ 26 ਲਾਵੇਂਗਾ ਇੰਨੇ ਕੁ ਤਾਂ।
ਉਹ ਕੀ ਕਰਾਂਗੇ ਮਿਲੀ ਨਾ ਉਹ।
ਕੁਛ ਤਾਂ ਕਰਨੀ ਪਊ।
ਪੰਜਾਬ ਨੰਬਰ 1 ਆਈ ਪਿੰਡ ਜਾਂਦੀ ਹੈ। ਲਾਤੀ ਸਾਰੀ।
ਕਿੱਥੇ ਦੀ?
ਆਹ ਤਾਂ ਹੈਗੀ ਮੋਟਰ ਤੇ।
ਪੰਜਾਬ ਥੋੜੀ ਆ ਉਹ।
ਪੰਜਾਬ ਹੈ ਥੋੜੀ ਜਿਹੀ ਅੱਟ ਪਰ ਲਈ।
ਆਹੋ। ਪੀਲੀ ਦੀ ਸਾਰੀ ਏ।
ਮੰਨਦਾ ਨਹੀਂ ਹੈਗਾ।
ਇਹ ਪੁੱਛ ਲਾਂਗੇ ਫਿਰ।
ਕਹਿੰਦੇ ਆਪ। ਆਪਾਂ ਕਹਿੰਦੇ ਉੱਤੇ ਮੱਕੀ ਚ ਪੰਜਾਬ ਲਾਈ ਇਹਨਾਂ ਨੇ।
ਹਾਂ।
ਪੰਜਾਬ ਨੰਬਰ 1 ਨੇ ਲਾਈ ਇਹ ਚ।
ਕਾਸ਼, ਕਰ ਲੈ ਕੁਛ। ਆ ਥੈਲੇ ਉਹਦੇ ਤੇ ਇੱਟ ਅੰਦਰ ਦੀ। ਗਰਮ ਹੈ ਓਏ, ਤੱਤਾ ਹੁੰਦਾ ਹੈ। ਪਤਾ ਇਹ ਗੱਲ ਦਾ ਹੈ ਬੇਟਾ? ਹਵਾ ਹੀ ਬਹੁਤ ਚੱਲ ਰਹੀ ਹੈ। ਕਿਹੜਾ ਰੇ ਪਊਗਾ।
ਅੱਜ ਤਾਂ ਤੜਕੇ ਹੀ ਹੜਤੀ।
ਤੜਕੇ ਨਹੀਂ ਹੈਗੀ ਤੇ।
ਤੜਕੀ ਦੇ ਅਸੀਂ ਪਾਇਆ ਰੇ।
ਉਹ ਸ਼ਬਦ ਹੁੰਦੀ।
ਤੜਕੀ ਦੇ ਪਤਾ ਮੈਂ ਅਸੀਂ 4 ਵਜੇ।
4 ਵਜੇ? 4 ਵਜੇ ਮੰਨ
ਆ ਜਾਂਦੀ ਤੈਨੂੰ ਰਾਤ ਨੂੰ ਨੀਂਦ ਆ ਜਾਂਦੀ ਰਾਤ ਨੂੰ?
4 ਵਜੇ ਤਾਂ ਨਹੀਂ।
ਬਈ ਯਾਨੀ ਖੁੱਲੀ ਨਹੀਂ ਹੋਏ।
ਵੱਡੇ ਵੱਡੇ ਕਿਸਾਨ ਤੋਂ ਥੈਲੀ ਨਹੀਂ ਖੁੱਲੀ।
ਲੈ, ਕਲੀ ਕਲੀ ਖੁੱਲ ਰਿਹਾ ਹੈ।
ਚੱਕ ਰੇ ਜੋਰੇ ਆਪਾਂ ਦੇ ਪੱਤੇ ਨਾਲ ਲਹੜ ਜਾਂਦੀ।
ਉਹ ਉੱਥੇ ਗੀਜੇ ਚ ਵਾਲਾ
ਪੱਤੇ ਜੋਗੀ ਚੱਲ ਬਾਈ।
ਵਿੱਚ ਪੱਤੇ ਵੀ ਰਾਹ ਰੇ ਬਣੂਗਾ।
ਕਰੀ ਲਫਾਫ।
ਹਾਂ।
ਚੱਕ ਕਰ ਉਹਨਾਂ ਨੂੰ ਇੱਕ ਥੈਲੇ 'ਚ ਪਾਈ ਚੱਲ ਸਾਰਾ ਕੁਝ। ਓਏ ਕੀ ਕੁਛ ਰੱਖੇ ਇਹਦੇ ਥੱਲੇ?
ਹਾਂ ਹਾਂ ਰੱਖ ਦੇ ਆ ਵੀ ਲਫਾਫੇ ਵੀ।
ਇੱਕ ਥੈਲਾ ਲਾ ਲੈਂਦਾ, ਇੱਕ 'ਚ ਪਾਈ ਜਾਂਦਾ ਸਾਰਾ ਕੁਝ।
ਦੋਨੇ ਅੱਖਾਂ ਤੇ ਲਾ ਲੈ ਇਹ।
ਹਾਂ।
ਇਹਦਾ ਮੈਂ ਹਿਸਾਬ ਲਾ ਲਿਆ, ਪੱਲੀ ਨਾਲੋਂ ਤਾਂ ਥੋੜਾ ਜਿਹਾ ਕਾਗਜ਼ ਹੋਵੇ, ਕਾਗਜ਼ ਜ਼ਿਆਦਾ ਵਧੀਆ ਰਹਿੰਦਾ।
ਆ ਪਾਣੀ।
ਜਾਂਦਾ ਸੌਦਾ।
ਸੌਦਾ ਥੱਲੇ ਨੀ ਜਾਂਦਾ, ਨਾਲੇ ਆਹ ਤਾਂ ਲਿਬੜੀ ਜਾਂਦੀ ਆ ਚਿਪ ਚਿਪੀ ਜੀ।
ਇਹਦਾ ਵਜਨ ਬਹੁਤ ਹੋ ਜਾਂਦਾ। ਚੱਲ ਬਾਈ, ਚਿਪ ਚਿਪ ਨਾਲ ਝੋਲੀਆਂ ਵੇਖੀ ਕਿੱਥੇ ਨੇ।
ਮੈਂ ਲਿਆ ਨੀ ਚੱਕ ਕੇ।
ਲੈ ਆ ਤੀ ਉਹ ਪਈਆਂ ਲਿਪ ਲਿਪ ਹੋਈਆਂ। ਲੈ ਬੇ ਕੋਲ ਲਿਆਉਂ ਪਟਾ ਕੇ ਜੇ ਘਟ ਗਈ। ਓਏ ਓਹੋ।
ਜੱਸੇ ਨੇ।
ਜੱਸੇ ਨੇ ਦੂਈ।
ਆਹੀ ਦੀ।
ਆਹੀ ਦੀ ਸਾਡੇ ਵਾਲੀ।
ਆਹੋ।
ਹੋਰ।
7501।
2 ਕਿੱਲਿਆਂ ਦੀ ਬਾਤੀ।
ਕਿਉਂ?
ਵਾਧੂ ਦੀ ਪੱਟਣੀ ਆਏ ਕੋਈ।
ਕਿੰਨੇ ਲਾਏ ਨੇ ਉਹਨੇ?
ਤਿੰਨ।
ਅੱਛਾ।
5 ਕਿੱਲਿਆਂ। ਇੱਟ ਚੱਕ ਬਾਈ।
ਜਿਹੜਾ ਹੁਣ ਲਈਏ।
ਹੋਰ ਚੱਕ ਬਾਈ, ਰੇਹ ਪਾ ਰਹੇ ਹਾਂ। ਕੰਮ ਕਰਨਾ ਜ਼ਰੂਰੀ ਹੈ, ਸੈਲਫ ਮਾਰਨਾ ਵੀ ਜ਼ਰੂਰੀ ਹੈ। ਸੈਲਫ ਵੱਜ ਜੇ ਨਾ ਤੇ ਸਾਰਾ ਦਿਨ ਕੰਮ ਹੁੰਦਾ ਹੈ।
ਸੈਲਫ ਤਾਂ ਲਾਣੇਦਾਰ ਤੁਹਾਡਾ ਤੜਕੀ ਮਾਰ ਦਿੰਦਾ ਗਾਂ।
ਤੜਕੀ ਸੈਲਫ ਵੱਜ ਜਾਂਦਾ ਹੈ। ਫੜ ਬਾਈ। ਏ ਨਾ ਕਰਿਆ ਨਹੀਂ ਤੇਰੇ ਕਰਕੇ।
ਕਾਰਾਗਰੀ ਤਾਂ ਤੇਰੀ ਦੇਖਣੀ ਆ।
ਤੇਰੇ ਖੇਤ ਲਵਾ ਕੇ।
ਹੈ?
ਐਂ ਗੁੱਦ ਲਵਾ ਲੈ, ਮੋਢਾ ਨਹੀਂ ਵੜਦੀ।
ਅੱਛਾ।
ਇਹ ਝੋਲੀ ਬਣਵਾਈ ਆ ਸਪੈਸ਼ਲ ਪਿਛਲੇ ਸਾਲ।
ਅੱਛਾ।
ਦੂਜਾ ਸੀਜ਼ਨ ਇਹਨੂੰ।
ਘੱਟ ਪਾਈਂ ਬਾਈ, ਫਾਂਟ ਛੋਟੀ ਹੈ ਆਪਣੀ। ਫਿਰ ਆ ਕੇ ਪਾ ਲੈ, ਊਂ ਵਜਨ ਚੱਕਣ ਦਾ ਕੀ ਫਾਇਦਾ ਬਈ।
ਹਾਂ।
ਰਾਮ ਬਾਈ ਸੱਚਾ ਪਾਤਸ਼ਾਹ, ਪਹਿਲੇ ਰੇਹ ਦੀ ਤਿਆਰੀ ਹੈ ਜੀਰੀ 'ਚ। ਦੇਖੋ, ਪਹਿਲਾਂ ਤਾਂ ਥੱਪੜ ਚੂੰ ਪਾਇਆ ਸੀ ਥੱਲੇ, ਪਾਣੀ ਹੈ ਨਹੀਂ। ਉਰਲੇ ਪਾਸੇ ਹੋ ਜਾ ਬਾਈ, ਪਾਣੀ ਹੁਣ ਹੋ ਜੂ ਘੰਟੇ 'ਚ।
ਕਰਤਾ ਇੱਧਰ ਪਾਣੀ?
ਹਾਂ। ਪਰਾਂ ਨੂੰ ਹੋ ਜੀ। ਹਾਂ ਬਾਈ, ਇੱਧਰਲੀ।
ਠੀਕ ਆ। ਖੱਬੂ ਆ ਉਹ।
ਹਾਂ।
ਖੱਬੂ ਆ ਉਹ।
ਕਿਵੇਂ?
ਖੱਬੂ ਆ।
ਕੀ ਆ?
ਖੱਬੂ ਆ ਮਾਂ ਉਹ।
ਖੱਬੂ। ਖਾਸ ਵੀ ਖੱਬੂ ਹੈ।
ਉਹ 3 ਵਜੇ ਚਾਹ ਲਿਆਂਦੀ। ਬੰਦੇ ਕਹਿ ਆਪ 3 ਵਜੇ
<laughs> ਸਤਿ ਸ੍ਰੀ ਅਕਾਲ ਜੀ। ਇੱਕ ਸਾਡੇ ਪੇਜ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਜਿਹੜਾ ਉਹ ਤੁਸੀਂ ਪਿਆਰ ਦੇ ਰਹੇ ਹੋ, ਉਹ ਵੱਧ ਚੜ੍ਹ ਕੇ ਦਿਓ।